ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਕਿ sidhu moosewala, ਜਿਹੜਾ ਛੋਟਾ sidhu moosewala, ਉਹ ਤੁਸੀਂ ਦੇਖਣਾ ਹੈ। ਅੱਜ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਕਿ sidhu moosewala ਦਾ ਛੋਟਾ ਭਰਾ ਆਪਣੀ ਮਾਤਾ ਚਰਨ ਕੌਰ ਦੇ ਨਾਲ ਸਵੇਰੇ ਸਵੇਰੇ ਮਾਰਨਿੰਗ ਵਾਕ ਆਪਣੀ ਹਵੇਲੀ ਦੇ ਵਿੱਚ ਕਰ ਰਹੇ ਦਿਖਾਈ ਦੇ ਰਹੇ ਨੇ। ਇਹ ਮੈਂ ਚਾਹੁੰਦੀ ਸੀਗੀ ਕਿ ਤੁਹਾਨੂੰ ਜ਼ਰੂਰ ਇਹ ਕਿਊਟ ਬੇਬੀ ਦੀ ਵੀਡੀਓ ਤੁਹਾਡੇ ਨਾਲ share ਕੀਤੀ ਜਾਵੇ। ਦੱਸਣਾ ਜ਼ਰੂਰ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਇੱਕ ਰਿਕੁਐਸਟ ਹੈ, ਇਹੋ ਜਿਹੀਆਂ ਵੀਡੀਓ ਵੇਖਣ ਲਈ ਪਲੀਜ਼ ਸਬਸਕ੍ਰਾਈਬ ਕਰ ਲੈਣਾ ਐਂਡ ਤੇ ਵੀਡੀਓ share ਕਰ ਲੈਣੀ ਕਿ ਸਾਰੇ ਲੋਕਾਂ ਨੂੰ ਇਹ ਬੇਸਬਰੀ ਦੇ ਨਾਲ ਇੰਤਜ਼ਾਰ ਆ ਕਿ sidhu moosewala ਛੋਟਾ ਜਿਹੜਾ ਕਿੱਡਾ ਕੁ ਹੋ ਗਿਆ, ਇਹ ਤੁਸੀਂ ਦੇਖੋ। ਦੂਜੀ ਗੱਲ ਹੈ, ਜਿਵੇਂ ਕਿ ਅੱਜ ਰੱਖੜੀ ਹੈ, ਹਮੇਸ਼ਾ ਹਰੇਕ ਸਾਲ ਅਫਸਾਨਾ khan sidhu moosewala ਨੂੰ ਰੱਖੜੀ ਬੰਨ੍ਹਦੀ ਹੁੰਦੀ ਸੀਗੀ ਤੇ ਅੱਜ ਉਸਨੇ ਲੱਖਾਂ ਰੁਪਈਆਂ ਦੀ ਰੱਖੜੀ sidhu moosewala ਦੇ ਛੋਟੇ ਭਰਾ ਵਾਸਤੇ ਭੇਜੀ ਹੈ। ਵੇਖ ਰਹੇ ਹੋ ਤੁਸੀਂ ਪੁਰਾਣੀਆਂ ਤਸਵੀਰਾਂ ਜਦੋਂ ਅਫਸਾਨਾ khan sidhu moosewala ਨੂੰ ਰੱਖੜੀ ਬੰਨ੍ਹਦੀ ਹੁੰਦੀ ਸੀ, ਅੱਜ ਉਹ ਹੀ ਰੱਖੜੀ ਛੋਟੇ sidhu moosewala ਨੂੰ ਬੰਨੀ ਜਾ ਰਹੀ ਹੈ। sidhu moosewala ਦਾ ਛੋਟਾ ਭਰਾ ਬਿਲਕੁਲ ਉਸੇ ਵਰਗਾ ਹੀ ਲੱਗਦਾ ਹੈ। ਇਹ ਇਸ ਵੀਡੀਓ ਨੂੰ ਵੇਖ ਕੇ ਤੁਸੀਂ ਜ਼ਰੂਰ ਦੱਸਣਾ ਜੀ ਤੁਹਾਨੂੰ ਕਿੱਦਾਂ ਦੀ ਇਹ ਵੀਡੀਓ ਲੱਗੀ ਐਂਡ share ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੀ ਜੀ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਰੱਬ ਰਾਖਾ।
ਦੇਖਦੇ ਨੂੰ ਦੇਣ ਲੋਕ ਤਾੜੀ ਰੱਖ ਕੇ, ਹੋ ਕੱਢਦੇ ਕੀ ਗਾਲਾਂ ਇੱਥੇ ਦਾੜੀ ਰੱਖ ਕੇ। ਹੋ ਤੇਰੀ ਅਤੇ ਉਹਦੀ ਮਾਂ 'ਚ ਫਰਕ ਹੈ ਕੀ, ਅਕਲ ਇਹਨਾਂ ਨੂੰ ਥੋੜੀ ਲੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।